ਆਣਾ ਸੀ, ਉਦਣ ਮਿਲੇ ਸੀ ਤੁਹਾਨੂੰ, ਅੱਜ ਜਿੱਤਣ ਤੋਂ ਬਾਅਦ ਕੀ ਕਹਿਣਾ ਚਾਹੋਗੇ?
ਜਿੱਤਣ ਤੋਂ ਬਾਅਦ ਹੁਣ ਤੁਹਾਡੇ ਸਾਹਮਣੇ ਹੀ ਹੈ, ਇੰਨੀ ਖੁਸ਼ੀ ਮਿਲਦੀ ਪਈ ਆ, ਇੰਨਾ ਹਾਲ ਫੁੱਲ ਵਾ ਅੱਜ ਦੀ, ਪਹਿਲੀ ਵਾਰੀ ਹਾਲ ਫੁੱਲ ਹੋਇਆ ਵਾ, ਪਿਛਲੇ ਸਾਲ ਹੋਇਆ ਹੀ ਨਹੀਂ ਕਦੀ। ਇਹ ਸਾਰੇ ਮੈਨੂੰ ਸਨਮਾਨਿਤ ਕਰਦੇ ਪਏ ਨੇ। ਮੈਨੂੰ ਆਪ ਲੱਗਦਾ ਕਿ ਮੈਂ ਪਤਾ ਨਹੀਂ ਮੈਨੂੰ ਕਿੰਨਾ ਸਨਮਾਨ ਦਿੱਤਾ, ਮੈਂ ਦੱਸ ਹੀ ਨਹੀਂ ਸਕਦਾ ਤੁਹਾਨੂੰ ਲੋਕਾਂ ਨੂੰ ਕੀ ਗੱਲ ਕਰੀਏ, ਬਹੁਤ ਖੁਸ਼ੀ ਹੋ ਰਹੀ ਹੈ।
ਪ੍ਰਧਾਨ ਜੀ, ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜੀ ਇਸ ਵਾਰ ਦੀ ਜਿਹੜੀ ਜਿੱਤ ਹੋਈ ਹੈਗੀ ਆ ਤੇ ਕੁਛ ਜੋ ਮੀਡੀਆ ਦੇ ਰਿਪੋਰਟਾਂ 'ਚ ਗਈਆਂ ਸੀਗੀਆਂ ਤੇ ਜਿਹੜਾ ਨਿਰਪੱਖ ਮੀਡੀਆ ਵਾ, ਉਹ ਕਹਿੰਦੇ ਕਿ ਚੀਕਾਂ ਚਾਂਕਾਂ ਪਹਿਲੇ ਕੁਝ ਹੋਰ ਹੀ ਵੱਜ ਗਈਆਂ ਸੀਗੀਆਂ।
ਚਲੋ, ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਬਹੁਤੀ ਡਿਟੇਲ ਦੱਸਣ 'ਚ ਹੁਣ ਨਹੀਂ ਜਾਂਦਾ। ਬਾਕੀ ਬਹੁਤ ਵਧੀਆ ਹੋਇਆ, ਆਰਓ ਸਾਹਿਬ ਨੇ ਬਹੁਤ ਵਧੀਆ ਸਾਡਾ ਇਲੈਕਸ਼ਨ ਕਰਾਇਆ, ਬਹੁਤ ਵਧੀਆ ਠੀਕ ਠਾਕ ਹੋਇਆ।
ਅਸੀਂ ਤੁਹਾਨੂੰ ਇਹੀ ਗੱਲ ਕਹਿਣਾ ਚਾਹਾਂਗੇ ਕਿ ਸਹੀ ਇੱਕ ਮੁੱਦਾ ਪ੍ਰੈਸ ਨੇ ਮੁੱਦਾ ਰੱਖਿਆ ਹੈ ਕਿ ਬਾਥਰੂਮਾਂ ਦੀ ਬੜੀ ਮਾੜੀ ਕੰਡੀਸ਼ਨ ਆ, ਹੁਣ ਤੁਸੀਂ ਪ੍ਰਧਾਨ ਬਣ ਗਏ ਹੋ, ਕੀ ਇਹ ਦਿੱਕਤ ਦੂਰ ਹੋ ਜਾਏਗੀ?
ਇਕੱਲੀ ਬਾਥਰੂਮਾਂ ਦੀ ਨਹੀਂ, ਹੋਰ ਵੀ ਮੈਂ ਤੁਹਾਨੂੰ ਦੱਸਿਆ ਹੋਣਗੀਆਂ ਕਿ ਪਾਰਕਿੰਗ ਦੀ ਹੈ, ਇੱਥੇ ਵਾਈਟ ਵਾਸ਼ਿੰਗ ਦੀ ਹੈ, ਕੈਮਰਿਆਂ ਦੀ ਹੈ, ਹੋਰ ਛੋਟੀ ਮੋਟੀ ਹੈਗੀਆਂ ਨੇ, ਸਾਰੀਆਂ ਕੋਸ਼ਿਸ਼ ਕਰਾਂਗੇ। ਮੇਰੀ ਟੀਮ ਹੈਗੀ, ਬਲਵਿੰਦਰ ਸਿੰਘ ਨਾਲ ਨੇ, ਹਰਪਾਲ ਸਿੰਘ ਜੀ ਨਾਲ ਨੇ, ਸਾਰੇ ਰਲ ਮਿਲ ਕੇ ਹੁਣ ਕਰਾਂਗੇ। ਜਿੱਥੋਂ ਤੱਕ ਸਾਡੇ ਫੰਡ ਹੈਗੇ ਅਵੇਲੇਬਲ ਨਹੀਂ ਹੋਣਗੇ, ਬਾਹਰੋਂ ਕਿਸੇ ਕੋਲੋਂ ਰਿਕੁਐਸਟ ਕਰਕੇ ਲਵਾਂਗੇ। ਇਹ ਜਿਹੜੇ ਨੇ ਕੰਮ ਸਾਨੂੰ ਕਰਾਉਣੇ ਬਹੁਤ ਜ਼ਰੂਰੀ ਹੈ, ਕਰਾਵਾਂਗੇ।
ਜਿੱਦਾਂ ਕਿ ਪੋਲੀਟੀਕਲ ਲੀਡਰਸ ਨੂੰ ਬਾਰ ਅਕਸਰ ਰਿਕੁਐਸਟ ਕਰਦੀ ਰਹੀ ਹੈ ਤੇ ਫੰਡ ਲੈਂਦੀ ਰਹੀ ਹੈ, ਤੁਸੀਂ ਕੋਈ ਉਪਰਾਲਾ ਕਰੋਗੇ?
ਬਿਲਕੁਲ, ਅਸੀਂ ਅੱਜ ਤੋਂ ਹੀ ਸ਼ੁਰੂ ਕਰ ਦੇਣਾ ਉਪਰਾਲਾ। ਸਾਡੇ ਕੋਲ ਫੰਡ, ਸਾਡੇ ਕੰਮ ਜ਼ਿਆਦਾ ਵਾ, ਫੰਡ ਸਾਡੇ ਕੋਲ ਘੱਟ ਨੇ। ਇਹ ਫੰਡ ਲੈਣ ਦੇ ਹਰ ਜਗ੍ਹਾ ਠੂਠਾ ਲੈ ਕੇ ਜਾਵਾਂਗੇ ਵੀ ਸਾਡੀ ਮਦਦ ਕਰੋ। ਬਾਕੀ ਤੇ ਕੋਈ ਗੱਲ ਨਹੀਂ ਹੈਗੀ, ਅਸੀਂ ਜਿੰਨਾ ਵੀ ਕੋਸ਼ਿਸ਼ ਮੈਕਸੀਮਮ ਕਰਾਂਗੇ ਬਾਰ ਦਾ ਕੰਮ ਸਵਾਰ ਸਕੀਏ।
ਬਹੁਤ ਬਹੁਤ ਧੰਨਵਾਦ ਭਲਵਾਨ ਜੀ, ਪ੍ਰੈਸ ਵੱਲੋਂ ਵੀ ਤੁਹਾਨੂੰ ਮੁਬਾਰਕਬਾਦ ਆ।
Thank you.
ਹਾਂ ਹਰਪਾਲ ਜੀ, ਜਿਸ ਦਿਨ ਚੋਣ ਦਾ ਰਿਜ਼ਲਟ ਆਣਾ ਸੀ, ਅਸੀਂ ਉਸ ਦਿਨ ਤੁਹਾਨੂੰ ਮਿਲੇ ਸੀ, ਅੱਜ ਕਿੱਦਾਂ ਮਹਿਸੂਸ ਕਰਦੇ ਪਏ ਹੋ?
ਦੇਖੋ ਜੀ, ਬਹੁਤ ਵਧੀਆ, ਰਿਲੈਕਸਿੰਗ। ਉਸ ਦਿਨ ਮਾਹੌਲ ਕਾਫੀ ਟੈਂਸ ਸੀਗਾ, ਇਲੈਕਸ਼ਨ ਕੈਂਪੇਨ ਤੋਂ ਵੀ ਥੱਕੇ ਹੋਏ ਸੀਗੇ। ਲਾਸਟ ਡੇ ਹਰ ਕਿਸੇ ਨੂੰ ਵੋਟ ਵਾਸਤੇ ਕਹਿ ਕੇ ਸਾਰਿਆਂ ਨੂੰ ਰਿਕੁਐਸਟ ਕਰਨੀ ਪੈ ਰਹੀ ਸੀ ਕਿ ਟੈਂਸ ਸੀਗਾ। ਅੱਜ ਸਟ੍ਰੈਸ ਫ੍ਰੀ।
ਅੱਜ ਸਟ੍ਰੈਸ ਤੋਂ ਕਾਫੀ ਰਿਲੀਜ਼ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ। ਤੇ ਪ੍ਰਧਾਨ ਜੀ, ਤੁਸੀਂ ਇੱਕ ਯੰਗ ਐਡਵੋਕੇਟ ਹੋ, ਤੁਹਾਡੀ ਟੀਮ ਵੀ ਯੰਗ ਹੈ, ਸਾਰੇ ਯੰਗ ਬਲੱਡ ਤੁਹਾਡੇ ਨਾਲ ਖੜ੍ਹੇ ਨੇ, ਤੇ ਯੰਗ ਵਕੀਲਾਂ ਵਾਸਤੇ ਕੀ ਕਰੋਗੇ? ਤੇ ਉੱਧਰ ਵੀ ਇਹ ਮੁੱਦਾ ਆਇਆ ਸੀ ਤੁਹਾਡੇ ਸਾਹਮਣੇ।
ਦੇਖੋ ਜੀ, ਯੰਗ ਵਕੀਲਸ ਨੂੰ ਕਈ ਵਾਰ ਕੋਰਟ ਦੇ ਵਿੱਚ ਸਨਬਿੰਗ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸ ਲਈ ਜੱਜਿਸ ਨਾਲ ਇੱਕ ਮੀਟਿੰਗ ਕਰਕੇ ਉਹਨਾਂ ਤੋਂ ਇਹ ਉਮੀਦ ਕੀਤੀ ਜਾਏਗੀ ਕਿ ਉਹ ਜਿਹੜੇ ਯੰਗ ਲਾਇਰਸ ਕੋਰਟ ਵਿੱਚ ਅਪੀਅਰ ਹੁੰਦੇ ਆ, ਉਹਨਾਂ ਨੂੰ ਪ੍ਰੋਤਸਾਹਿਤ ਕਰਨ, ਬਲਕਿ ਸਨਬ ਨਾ ਕਰਨ, ਉਹਨਾਂ ਨੂੰ ਗਾਈਡ ਕਰਨ। ਜੇ ਕਿਸੇ ਕੋਲ ਕੋਈ ਮਿਸਟੇਕ ਹੋ ਜਾਂਦੀ ਹੈ, ਉਹਨਾਂ ਨੂੰ ਗਾਈਡ ਕਰਨ ਪ੍ਰੋਪਰ ਵੇ ਨਾਲ, ਉਹਨਾਂ ਨੂੰ ਦੱਸਣ ਕਿ ਇਸ ਤਰੀਕੇ ਨਾਲ ਕੰਮ ਕੀਤਾ ਜਾਂਦਾ ਜਾਂ ਕੋਰਟ ਵਿੱਚ ਹੁੰਦਾ, ਤੇ ਕੋਈ ਕਿਸੇ ਨੂੰ ਸਨਬ ਨਾ ਕਰੇ।
ਪ੍ਰਧਾਨ ਜੀ, ਜਿੱਦਾਂ ਕਿ ਫੀਮੇਲ ਐਡਵੋਕੇਟਸ ਦੀ ਤਾਦਾਦ ਕਾਫੀ ਆ, ਬੇਸ਼ੱਕ ਉਹ ਚੁਣ ਕੇ ਕੋਈ ਫੀਮੇਲ ਐਡਵੋਕੇਟ ਨਹੀਂ ਆ ਪਾਇਆ, ਲੇਕਿਨ ਉਹ ਫੀਮੇਲ ਐਡਵੋਕੇਟਸ ਖਾਸ ਤਵੱਜੋ ਕੀ ਦੋਗੇ ਤੁਸੀਂ?
ਦੇਖੋ ਜੀ, ਫੀਮੇਲ ਐਡਵੋਕੇਟਸ ਦੀ ਚਲੋ ਅਹੁਦੇਦਾਰਾਂ ਦੇ ਵਿੱਚ ਨਹੀਂ ਚੁਣ ਕੇ ਆ ਪਾਏ ਕੋਈ, ਬਟ ਸਾਡੇ ਜਿਹੜੇ ਐਗਜ਼ੀਕਿਊਟਿਵ ਮੈਂਬਰਸ ਨੇ, ਉਹਨਾਂ ਵਿੱਚ ਕਾਫੀ ਫੀਮੇਲ ਮੈਂਬਰਸ ਹੈਗੇ ਨੇ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਵੀ ਜੋ ਵੀ ਸਮੱਸਿਆਵਾਂ ਹੋਣਗੀਆਂ ਜਾਂ ਕੋਈ ਦਰਪੇਸ਼ ਆਉਂਦੀਆਂ ਉਹਨਾਂ ਦੇ, ਉਹਨਾਂ ਤੋਂ ਰਾਏ ਹਾਸਲ ਕਰਕੇ ਉਹਨਾਂ ਦਾ ਸਮਾਧਾਨ ਕੀਤਾ ਜਾਏਗਾ।
ਇੱਕ ਲਾਸਟ ਸਵਾਲ ਪ੍ਰਧਾਨ ਜੀ, ਜਿਸ ਤਰ੍ਹਾਂ ਵਕੀਲ ਸਾਹਿਬ ਜਿਹੜੇ ਨੇ ਲਾਸਟ ਹੋਪ ਹੁੰਦੇ ਨੇ, ਜਿਹੜੇ ਬਾਹਰੋਂ ਲੋਕ ਆਪਣੇ ਕਚਹਿਰੀ 'ਚ ਕੇਸ ਲੜਨ ਆਉਂਦੇ ਨੇ, ਤੇ ਉਹਨਾਂ ਦੀ ਤੁਸੀਂ ਲਾਸਟ ਹੋਪ ਹੁੰਦੇ ਹੋ ਵਕੀਲ ਸਾਹਿਬ, ਉਹਨਾਂ ਬਾਰੇ ਕੀ ਕਰਨਾ ਚਾਹੋਗੇ?
ਦੇਖੋ ਜੀ, ਅਸੀਂ ਪ੍ਰਾਈਵੇਟ ਤੌਰ 'ਤੇ ਤਾਂ ਹੈ ਹੀ ਹੈਗੇ ਹਾਂ, ਸਰਕਾਰ ਨੇ ਵੀ ਡਿਫੈਂਸ ਲਾਇਰਸ ਨਿਯੁਕਤ ਕੀਤੇ ਹੋਏ ਨੇ, ਫ੍ਰੀ ਲੀਗਲ ਏਡ ਵਾਲੇ ਵੀ ਹੈਗੇ ਨੇ, ਅਤੇ ਜਿਹੜਾ ਦੱਬਿਆ ਕੁਚਲਿਆ ਵਰਗ ਆ ਜਾਂ ਪਛੜਿਆ ਵਾ ਜਾਂ ਗਰੀਬ ਆ, ਉਹਨਾਂ ਵਾਸਤੇ ਆਲਰੇਡੀ ਸਰਕਾਰ ਵੱਲੋਂ ਵੀ ਕਾਫੀ ਇੱਥੇ ਫੈਸਿਲਿਟੀਜ਼ ਹੈਗੀਆਂ ਨੇ। ਰਾਦਰ ਸਾਡੇ ਪ੍ਰੋ ਬੋਨੋ ਐਡਵੋਕੇਟਸ ਵੀ ਹੈਗੇ ਨੇ ਜਿਹੜੇ ਫ੍ਰੀ ਵਿੱਚ ਵੀ ਕੇਸਿਸ ਲੜਦੇ ਨੇ।
Thank you. ਹਾਂਜੀ ਸੈਕਟਰੀ ਸਾਹਿਬ, ਤੁਸੀਂ ਚੁਣਾਵ ਜਿੱਤ ਗਏ ਹੋ, ਤੁਹਾਨੂੰ ਮੁਬਾਰਕਬਾਦ।
ਹਾਂਜੀ, thank you sir. ਮੈਂ ਸਰ ਸਾਰੀ ਬਾਰ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਅਨਅਪੋਜ਼ਡ ਸੈਕਟਰੀ ਚੁਣਿਆ। ਜਿਹੜੀ ਮੇਰੀ ਇਲੈਕਸ਼ਨ ਆ, ਉਹ ਜਿਹੜੀ ਅਨਅਪੋਜ਼ਡ ਹੋਈ ਹੈ ਜੀ।
ਤੇ ਪ੍ਰਧਾਨ ਜੀ, ਫਿਰ ਜਿਹੜੇ ਤੁਸੀਂ ਅਨਅਪੋਜ਼ ਹੋਏ ਹੋ ਤੇ ਫਿਰ 817 ਬੰਦਿਆਂ ਦੇ ਹੀ ਤੁਸੀਂ ਲੀਡਰ ਹੋਏ?
ਬਿਲਕੁਲ ਬਿਲਕੁਲ ਜੀ, ਮੈਨੂੰ 817 ਬੰਦਿਆਂ ਨੇ ਵੋਟਾਂ ਪਾਈਆਂ ਜੀ।
ਤੇ ਇਹ ਜਿਹੜਾ ਖਾਸ ਤੌਰ ਤੇ ਕਰਕੇ ਧਿਆਨ ਹੈ ਕਿ ਫੀਮੇਲਸ ਐਡਵੋਕੇਟਸ ਦੀ ਕਾਫੀ ਤਾਦਾਦ ਵਧ ਰਹੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਰ ਜਿਹੜੀ ਫੀਮੇਲਸ ਪਹਿਲਾਂ ਥੋੜ੍ਹੀ ਸੀਗੀ, ਹੁਣ ਬਹੁਤ ਜ਼ਿਆਦਾ ਫੀਮੇਲਸ ਹੋ ਗਈਆਂ। ਬਾਕੀ ਇਹਨਾਂ ਨੂੰ ਪੁੱਛਾਂਗੇ, ਜਿਹੜੀ ਵੀ ਉਹਨਾਂ ਦੀ ਕੋਈ ਜਿਹੜੀ ਮੰਗ ਹੋਏਗੀ, ਉਹ ਪੂਰੀ ਕਰਾਂਗੇ ਜੀ।
ਇੱਕ ਅਕਸਰ ਜਿਹੜਾ ਵਾ ਪ੍ਰੈਸ ਦੇ ਵਿੱਚ ਸਾਨੂੰ ਸ਼ਿਕਾਇਤ ਆਉਂਦੀ ਪਈ ਆ ਬਹੁਤ ਦੂਰ ਤੇ ਕਿ ਜਿਹੜੇ ਲਾਸਟ ਹੋਪ ਜਿਹੜੀ ਆ ਵਕੀਲ ਹੁੰਦੇ ਆਦਮੀ ਦੀ, ਤੇ ਜੇ ਬਾਹਰੋਂ ਕੋਈ ਸ਼ਿਕਾਇਤ ਆ ਜਾਏ ਤੇ ਤੁਸੀਂ ਉਹਦੇ ਬਾਰੇ ਧਿਆਨ ਕਰੋਗੇ?
ਬਿਲਕੁਲ ਕਰਾਂਗੇ ਜੀ ਸਰ। ਜੇ ਸਾਡੇ ਕੋਈ ਬਾਰ ਮੈਂਬਰ ਤੋਂ ਕੋਈ ਪ੍ਰੋਬਲਮ ਹੋਏਗੀ, ਅਸੀਂ ਉਹ ਜ਼ਰੂਰ ਹੱਲ ਕਰਾਂਗੇ।
Thank you, ਧੰਨਵਾਦ। ਜੁਆਇੰਟ ਸੈਕਟਰੀ ਰੋਹਨ ਸ਼ਰਮਾ ਜੀ, ਬੜੇ ਯੰਗ ਚਾਰਮਿੰਗ ਐਡਵੋਕੇਟ ਹੋ ਤੁਸੀਂ ਔਰ ਕਾਫੀ ਅੱਛੀ ਕੁਦਰਤ ਨੇ, ਭਗਵਾਨ ਰਾਮ ਨੇ ਤੁਹਾਨੂੰ ਪਰਸਨੈਲਿਟੀ ਬਖਸ਼ੀ ਆ, ਤੇ ਤੁਹਾਨੂੰ ਜਿੱਤ ਦੇ ਉੱਤੇ ਤੁਹਾਨੂੰ ਮੁਬਾਰਕਬਾਦ।
ਸ਼ੁਕਰੀਆ ਜੀ, ਸ਼ੁਕਰੀਆ ਜੀ।
ਆਪਣੀ ਜਿੱਤ ਤੋਂ ਬਾਅਦ ਤੁਹਾਡਾ ਕੀ ਰਹੇਗਾ, ਕਿਸ ਤਰੀਕੇ ਨਾਲ ਕੰਮ ਕਰੋਗੇ?
ਮੈਂ ਉਸ ਦਿਨ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਯੰਗ ਲਾਇਰਸ ਦੀ ਰਿਪਰੈਜ਼ੈਂਟੇਸ਼ਨ ਨੂੰ ਲੈ ਕੇ ਨਾ ਅਸੀਂ ਬਹੁਤ ਜ਼ਿਆਦਾ ਚਿੰਤਤ ਹਾਂ, ਕਿਉਂਕਿ ਸਟਾਈਪੈਂਡ ਨੂੰ ਲੈ ਕੇ ਯੰਗ ਲਾਇਰਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਹੈ ਹੀ ਨਹੀਂ ਆ। ਹਾਂ, ਕੁਝ ਸਟੇਟਸ ਨੇ ਕੀਤਾ ਆ ਅਤੇ ਸਾਡੀ ਉਹ ਡਿਮਾਂਡ ਵੀ ਰਹੇਗੀ। ਇਸ ਵਾਰੀ ਆਪਾਂ ਰੈਜ਼ੋਲੂਸ਼ਨ ਵੀ ਦੇਵਾਂਗੇ ਉਹਦੇ ਬਾਰੇ, ਜ਼ਰੂਰ ਆਪਾਂ ਇੱਕ ਵਾਰੀ ਪੁਆਇੰਟ ਆਊਟ ਜ਼ਰੂਰ ਕਰਾਂਗੇ ਇਸ ਚੀਜ਼ ਨੂੰ।
ਪ੍ਰਧਾਨ ਜੀ, ਜਿਹੜੀ ਇਹ ਇੰਨੀ ਚਿਰ ਹੋ ਗਈ ਆ ਬਾਰ ਬਣੀ ਨੂੰ, ਤੇ ਜਿਹੜੇ ਖਾਸ ਤੌਰ ਤੇ ਮੁੱਦੇ ਨੇ, ਜਿਹੜੇ ਸਟਾਈਫਲ ਦੇ ਮੁੱਦੇ ਦੀ ਤੁਸੀਂ ਗੱਲ ਕਰ ਰਹੇ ਹੋ, ਸਾਨੂੰ ਪਤਾ ਵੀ ਬਹੁਤ ਸਾਰੇ ਐਡਵੋਕੇਟਸ ਜਿਹੜਾ ਦੇ ਫਾਦਰ ਐਡਵੋਕੇਟ ਨਹੀਂ, ਉਹਨਾਂ ਬਾਰੇ ਕੀ ਤਵੱਜੋ ਦੋਗੇ?
ਜਿਨ੍ਹਾਂ ਦੇ ਫਾਦਰ ਐਡਵੋਕੇਟ
ਨਹੀਂ ਹੈਗੇ, ਲੇਕਿਨ ਫਿਰ ਵੀ ਉਹ ਐਡਵੋਕੇਟ ਬਣੇ ਗਏ ਨੇ।
ਮੈਂ ਖੁਦ ਜੀ ਉਸੇ ਫੈਮਿਲੀ ਤੋਂ ਬਿਲੋਂਗ ਕਰਦਾ। ਮੇਰੀ ਫੈਮਿਲੀ 'ਚ ਨਾ ਕੋਈ ਐਡਵੋਕੇਟ ਹੈ ਅਤੇ ਨਾ ਕੋਈ ਰਿਲੇਟਿਵ ਐਡਵੋਕੇਟ ਹੈ। ਸਟਰਗਲ ਬਹੁਤ ਜ਼ਿਆਦਾ ਫੇਸ ਕਰਨੀ ਪੈਂਦੀ ਹੈ। ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਜਿਨ੍ਹਾਂ ਦੇ ਫਾਦਰ ਨਹੀਂ ਆ, ਜਿਨ੍ਹਾਂ ਦੀ ਫੈਮਿਲੀ ਦੇ ਵਿੱਚ ਕੋਈ ਐਡਵੋਕੇਟ ਨਹੀਂ ਹੈਗਾ, ਉਹਨਾਂ ਵਾਸਤੇ ਤਾਂ ਸ਼ੁਰੂ ਤੋਂ ਹੀ। ਲੇਕਿਨ ਸਾਨੂੰ ਇੱਕ ਤਰ੍ਹਾਂ ਦਾ ਦੇਖ ਲਓ ਕਿ ਇੱਕ ਸਭ ਤੋਂ ਜ਼ਿਆਦਾ ਪੜ੍ਹੀ ਲਿਖੀ ਪੀੜ੍ਹੀ ਹੋਣ ਦੇ ਬਾਵਜੂਦ ਵੀ ਐਡਵੋਕੇਟ ਸਭ ਤੋਂ ਵਧੀਆ ਪੜ੍ਹੇ ਲਿਖੇ ਨੇ, ਇਲਾਈਟ ਕਲਾਸ ਹੈਗੀ ਨੇ, ਲੇਕਿਨ ਗੌਰਮੈਂਟ ਨੇ ਕਦੀ ਧਿਆਨ ਦਿੱਤਾ ਹੀ ਨਹੀਂ ਹੈਗਾ। ਅਸੀਂ ਖੁਦ ਹੀ ਆਪਣੇ ਚੰਦੇ ਇਕੱਠੇ ਕਰੀਏ, ਖੁਦ ਹੀ ਅਸੀਂ ਆਪਣੀ ਕੰਪੀਟੀਸ਼ਨ ਕਮੇਟੀਆਂ ਬਣਾਈਏ, ਖੁਦ ਹੀ ਪੈਸੇ ਪੇ ਕਰੀਏ, ਸਾਰੀ ਡਿਪੈਂਡੈਂਸੀ ਸਾਡੇ ਖੁਦ 'ਤੇ ਆ। ਜਿੱਥੇ ਅਸੀਂ ਲੋਕਾਂ ਵਾਸਤੇ ਦੇਖਦੇ ਪਏ ਹਾਂ, ਸਾਡੇ ਵਾਸਤੇ ਵੇਖਣ ਵਾਲਾ ਕੋਈ ਨਹੀਂ ਹੈਗਾ। ਔਰ ਇਸ ਚੀਜ਼ ਨੂੰ ਅਸੀਂ ਹਰ ਸਾਲ ਹਾਈਲਾਈਟ ਕਰੀਦਾ, ਹਰ ਸਾਲ ਇਹਨੂੰ ਬਾਰ ਕੌਂਸਲ ਵਿੱਚ ਵੀ ਹਾਈਲਾਈਟ ਕੀਤਾ ਆ। ਉਮੀਦ ਹੈ ਕਿ ਬਾਰ ਕੌਂਸਲ ਕਦੀ ਤੇ ਕਦੀ ਸੁਣੇਗੀ।
Thank you. Cashier ਆ ਕਹਿ ਲੋ, ਮੁਬਾਰਕਬਾਦ, ਤੁਹਾਨੂੰ ਜਿੱਤ ਪ੍ਰਾਪਤ ਹੋਈ ਹੈ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਤੇ ਬਾਰ ਦੇ ਖਜ਼ਾਨਾ ਮੰਤਰੀ ਹੋ।
ਜੀ, ਮੈਂ ਬਹੁਤ ਹੀ ਧੰਨਵਾਦ ਕਰਦਾ ਆਪਣੇ ਸਾਰੇ ਵਕੀਲ ਭਾਈਚਾਰੇ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਬਿਨਾਂ ਇਲੈਕਸ਼ਨਾਂ ਤੋਂ ਜਿਤਾਇਆ ਆ ਅਤੇ ਮੈਨੂੰ ਇਸ ਮੁੱਦੇ 'ਤੇ ਦਿੱਤਾ ਬਿਠਾਇਆ ਆ, ਅਤੇ ਮੈਂ ਸਾਰੇ ਵਕੀਲ ਭਾਈਚਾਰਾ ਦੇ ਨਾਲ 24 ਘੰਟੇ ਖੜ੍ਹਾ ਰਹਾਂਗਾ। ਜਦੋਂ ਵੀ ਮੈਨੂੰ ਆਵਾਜ਼ ਮਾਰਨਗੇ, ਮੈਂ ਉਸੇ ਵੇਲੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਉਹਨਾਂ ਦਾ ਕੰਮ ਹੋਏਗਾ, ਉਹਦਾ ਮਸਲਾ ਹੱਲ ਕਰਾਉਣ ਦੇ ਵਿੱਚ ਪੂਰਾ ਆਪਣਾ ਸਹਿਯੋਗ ਦੇਵਾਂਗਾ ਜੀ।
ਪ੍ਰਧਾਨ ਜੀ, ਆਪਣਾ ਪਿਛੋਕੜ ਕਿੱਥੋਂ ਦਾ?
ਮੈਂ ਜੀ ਲੋਕਲ ਹੀ ਹਾਂ ਜੀ, ਗੁਰੂ ਨਾਨਕ ਫਰਨੀਚਰ ਲਾਗੋਂ। ਅਤੁਲ ਲੂਥਰਾ ਐਡਵੋਕੇਟ ਨਾਮ ਮੇਰਾ। ਮੇਰੇ ਫਾਦਰ ਸਾਹਿਬ ਡੀਸੀ ਆਫਿਸ 'ਚ ਆ, ਸ਼੍ਰੀ ਅਸ਼ੋਕ ਕੁਮਾਰ ਜੀ।
ਹੁਣ ਤੁਸੀਂ ਜਿੱਤ ਗਏ ਹੋ, ਫੰਡਾਂ ਦੀ ਅਕਸਰ ਕਮੀ ਰਹਿੰਦੀ ਹੈ ਤੇ ਫੰਡ ਇਕੱਠਾ ਕਰਨ ਵਾਸਤੇ ਉਪਰਾਲਾ ਕਰੋਗੇ?
ਬਿਲਕੁਲ ਜੀ, ਪ੍ਰਧਾਨ ਸਾਹਿਬ ਜੀ ਨਾਲ ਰਲ ਕੇ ਸਾਡੇ ਸਟ੍ਰੈਟਜੀ ਬਣਦੀ ਪਈ ਆ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਕਰਨਾ ਆ। ਮੇਰੇ ਨਾਲ ਪਿਛਲੇ ਕੈਸ਼ੀਅਰ ਸਾਹਿਬ ਵੀ ਖੜ੍ਹੇ ਆ, ਇਹਨਾਂ ਨੇ ਵੀ ਬਹੁਤ ਉਪਰਾਲੇ ਕੀਤੇ ਆ। ਅਸੀਂ ਵੀ ਹੋਰ ਵੱਧ ਕਰਾਂਗੇ ਅਤੇ ਜਿਹੜਾ ਫੰਡ ਦੀ ਜਿਹੜੀ ਸਮੱਸਿਆ ਆ, ਉਹ ਖਤਮ ਕਰਾਂਗੇ ਜਲਦੀ ਤੋਂ ਜਲਦੀ।
ਪੁਰਾਣੇ
ਹਾਂਜੀ, ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਨਵੀਂ ਟੀਮ ਨੇ ਅੱਜ ਮਿਲੀ ਹੈ। ਇਹ ਅੱਜ ਆਰਓ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਇਲੈਕਸ਼ਨ ਕਰਵਾਏ ਅਤੇ ਇੱਕ ਨਈ ਇੱਕ ਰੀਸਟਾਰਟ ਕੀਤੀ ਕਿ ਪੁਰਾਣੇ ਜਿਹੜੇ ਆਫਿਸ ਬੇਅਰਰ ਆ, ਉਹਨਾਂ ਨੂੰ ਵੀ ਪ੍ਰੋਪਰ ਸਨਮਾਨਿਤ ਕਰਕੇ ਉਹਨਾਂ ਨੇ ਭੇਜਿਆ ਹੈ ਕਿ ਸਾਡੀ ਇੱਕ ਮੈਮਰੀਜ਼ ਲਾਈਫ ਲੌਂਗ ਲਈ ਬਣ ਗਈਆਂ।
ਨਹੀਂ, ਪਰ ਸਾਡੇ ਕੋਲ ਜਿਹੜੀ ਰਿਪੋਰਟ ਆਈ ਹੈ, ਕਹਿੰਦੇ ਚੀਕਾਂ ਵੱਜ ਗਈਆਂ ਸੀ ਪਹਿਲੇ।
ਸਰ, ਉਹ ਤਾਂ ਚਲੋ ਮਿਸਅੰਡਰਸਟੈਂਡਿੰਗ ਹੋ ਜਾਂਦੀ ਕਈ ਵੇਲੇ, ਹਲੇ ਬਿਨਾਂ ਪ੍ਰੋਪਰ ਹੋਇਆ ਹੈ, ਥੋੜ੍ਹਾ ਨਿਕਲ ਗਈ ਗੱਲ, ਬਟ ਬਾਕੀ everything was very sorted.
Okay, ਔਰ ਇਹਦੇ ਵਾਸਤੇ ਤੁਸੀਂ ਬਾਰ ਨੂੰ ਤੇ ਕੰਗ੍ਰੈਚੁਲੇਟ ਕਰ ਹੀ ਦਿੱਤਾ ਆਪਣੀ ਨਵੀਂ ਟੀਮ ਨੂੰ, ਤੇ ਜਿਹੜਾ ਖਜ਼ਾਨਾ ਹੈਗਾ ਵਾ, ਉਹਦੇ 'ਚ ਹੁਣ ਦੁਬਾਰਾ ਤੁਸੀਂ ਸਹਿਯੋਗ ਦੋਗੇ ਇਹਨਾਂ ਨੂੰ ਭਰਨ ਵਿੱਚ?
ਡੈਫੀਨੇਟਲੀ ਸਰ, ਮੈਂ ਜਦੋਂ ਮੈਨੂੰ ਖਜ਼ਾਨਾ ਮਿਲਿਆ ਤਾਂ ਮੈਨੂੰ 2,30,000 ਰੁਪਇਆ ਮਿਲਿਆ ਸੀ ਅਤੇ ਮੈਂ ਉਹਨੂੰ ਅੱਜ ਖਰਚੇ ਸਾਰੇ ਕਰਕੇ, ਫੰਕਸ਼ਨ ਨਿਪਟਾ ਕੇ ਮੈਂ ਅੱਜ ਇਹਨਾਂ ਨੂੰ ਇੱਕ 5.75 ਲੱਖ ਰੁਪਇਆ ਦੇ ਕੇ ਜਾ ਰਿਹਾ। ਮੈਂ ਅਤੇ ਮੇਰੀ ਟੀਮ ਨੇ ਬਹੁਤ ਉਪਰਾਲੇ ਕੀਤੇ ਸੀ ਅਤੇ ਮੈਂ ਇਹੀ ਚਾਹੁੰਦਾ ਕਿ ਅਗਲੀ ਟੀਮ ਵੀ ਆ ਕੇ ਉਪਰਾਲੇ ਕਰਕੇ ਬਾਰ ਦੀ ਵੱਧ ਤੋਂ ਵੱਧ ਫਾਈਨਾਂਸ ਦੇ ਵਿੱਚ ਬਾਰ ਨੂੰ ਵਧਾਏ।
ਹੁਣ thank you. ਇੱਕ ਤਿਆਗੀ ਸਾਹਿਬ ਖੜ੍ਹੇ ਨੇ, ਮੈਂ ਚਾਹਾਂਗਾ ਉਹ ਵੀ ਜਿੱਤ ਦੀ ਮੁਬਾਰਕ ਟੀਮ ਨੂੰ ਦੇਣ ਆਪਣੀ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਬਾਰ ਆ, ਉਹਨਾਂ ਦਾ ਧੰਨਵਾਦ ਕਰਨਾ, ਕਿਉਂਕਿ ਮੈਂ ਬੇਸਿਕਲੀ ਸਾਡਾ ਜਿਹੜਾ profession income tax, GST deal ਕਰਨੇ ਆ ਅਤੇ ਸਾਡੀ ਲਾਈਨ ਦੇ ਬੰਦੇ ਬਹੁਤ ਘੱਟ ਇੱਧਰ ਆਪਣਾ ਯੋਗਦਾਨ ਦਿੰਦੇ ਆ, ਅਤੇ ਮੈਂ ਆਪਣੀ ਬਾਰ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਹਿਲੀ ਵਾਰੀ ਮੈਨੂੰ ਮੌਕਾ ਦਿੱਤਾ, ਅਤੇ ਮੈਂ ਇਹ ਉਮੀਦ ਕਰਦਾ ਕਿ ਮੈਨੂੰ ਜਿੱਦਾਂ ਆਪਣੇ ਛੋਟੇ ਭੈਣ ਭਰਾ ਮੇਰਾ ਸਹਿਯੋਗ ਕਰਨਗੇ ਅਤੇ ਵੱਡੇ ਮੇਰੇ ਨਾਲ ਬਲੈਸਿੰਗ ਰੱਖਣਗੇ, ਅਤੇ ਜੋ ਵੀ ਬਾਰ ਮੇਰੀ ਡਿਊਟੀ ਲਾਏਗੀ, ਮੈਂ ਪੂਰੀ ਜ਼ਿੰਮੇਵਾਰੀ ਨਾਲ ਕਰਾਂਗਾ। ਬਹੁਤ ਬਹੁਤ ਧੰਨਵਾਦ ਜੀ ਸਾਰੀ ਬਾਰ ਦਾ।
ਵਕੀਲ ਸਾਹਿਬ, ਖਾਸ ਤੌਰ ਤੇ ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਟੈਕਸਸ ਦੇ ਉੱਤੇ ਕੰਮ ਕਰਦੇ ਹੋ, ਤੇ ਫਿਰ ਤੇ ਬਾਰ ਨੂੰ ਖਜ਼ਾਨਾ ਇਕੱਠਾ ਕਰਨ 'ਚ ਕੋਈ ਪ੍ਰੋਬਲਮ ਨਹੀਂ ਆਣੀ ਚਾਹੀਦੀ।
ਮੈਂ ਕਿਹਾ ਜੀ, ਪੂਰੀ ਕੋਸ਼ਿਸ਼ ਕਰਾਂਗੇ ਜੀ, ਜਿੱਥੋਂ ਜਿੱਥੋਂ ਰੈਵਨਿਊ ਕ੍ਰੀਏਟ ਹੁੰਦਾ ਹੈਗਾ ਕੋਸ਼ਿਸ਼ ਕਰਾਂਗੇ, ਸੁਝਾਅ ਦੇਵਾਂਗੇ ਅਤੇ ਰਲ ਮਿਲ ਕੇ ਕੰਮ ਕਰਾਂਗੇ ਸਾਰੀ ਜੀ ਟੀਮ ਨਾਲ। Thank you.
ਬਹੁਤ ਬਹੁਤ ਧੰਨਵਾਦ। ਗੁਸਾਈ ਜੀ ਖੜ੍ਹੇ ਨੇ, ਜਿਨ੍ਹਾਂ ਦੇ ਪਿਤਾ ਵੀ ਬੜੇ ਹੀ ਇੱਕ ਐਮੀਨੈਂਟ ਤੇ ਪ੍ਰੋਮੀਨੈਂਟ ਐਡਵੋਕੇਟ ਨੇ ਗੁਰਦਾਸਪੁਰ ਦੇ। ਹੁਣ ਮੈਂ ਵਰੁਣ ਗੁਸਾਈ ਜੀ ਨੂੰ ਕਹਾਂਗਾ ਕਿ ਉਹ ਬਾਰ ਨੂੰ ਮੁਬਾਰਕ ਦਿੰਦੇ ਨੇ।
ਸਭ ਤੋਂ ਪਹਿਲਾਂ ਤੇ ਨਵੇਂ ਆਫਿਸ ਬੇਅਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਇਸ ਬਾਰ ਨੇ as assistant returning officer appoint ਕੀਤਾ ਸੀ ਔਰ ਮੇਰੀ ਜ਼ਿੰਮੇਵਾਰੀ ਲਾਈ ਸੀ ਕਿ ਆਪਾਂ ਸੁਚਾਰੂ ਢੰਗ ਨਾਲ, ਸ਼ਾਂਤੀਮਈ ਤਰੀਕੇ ਨਾਲ ਇਲੈਕਸ਼ਨ ਕਰਵਾਏ ਜਾਣ। ਸੋ ਆਪਾਂ ਆਰਓ ਸਾਹਿਬ ਨਾਲ ਮਿਲ ਕੇ ਇੱਕ ਸ਼ਾਂਤੀ ਦੇ ਨਾਲ ਆਪਾਂ ਇਲੈਕਸ਼ਨ ਕਰਵਾਏ ਔਰ ਨਵੇਂ ਆਫਿਸ ਬੇਅਰ ਚੁਣੇ।
ਹੁਣ ਤੁਸੀਂ ਮੈਂਬਰ ਦੇ ਤੇ ਨਹੀਂ, ਪਰ ਤੁਸੀਂ ਸਹਿਯੋਗ ਪੂਰਾ ਕਰ ਰਹੇ ਹੋ, ਤੇ ਕੀ ਬਾਰ ਦਾ ਖਜ਼ਾਨਾ ਭਰਵਾਓਗੇ?
ਬਿਲਕੁਲ ਜੀ, ਬਿਲਕੁਲ। ਆਪਾਂ ਕੋਸ਼ਿਸ਼ ਕਰਾਂਗੇ ਕਿ ਸੈਂਟਰ ਤੋਂ, ਸਟੇਟ ਗੌਰਮੈਂਟ ਤੋਂ ਜਿੰਨੀਆਂ ਵੀ ਆਪਾਂ ਫੰਡ ਕ੍ਰੀਏਟ ਕਰ ਸਕੀਏ, ਉਹ ਕਰਵਾਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਗੁਸਾਈ ਸਾਹਿਬ।
Thank you.
Chardikla TV ਤੋਂ ਮੈਂ ਰੰਜਨ ਵਫਾ ਤੇ ਮਾੜਾ ਕੁਲਿੰਦਰ ਭਾਟੀਆ ਜੀ ਦੇ ਸਹਿਯੋਗ ਦੇ ਨਾਲ ਇਹ ਬਾਰ ਦੇ ਇਲੈਕਸ਼ਨ ਨੂੰ ਕਵਰੇਜ ਕੀਤਾ ਗਿਆ ਹੈਗਾ ਤੇ ਅੱਜ ਵਕੀਲਾਂ ਦੀ ਸੱਚਾਈ ਸਾਹਮਣੇ ਆਈ ਹੈ। ਵਕੀਲਾਂ ਨੇ ਬੜੇ ਜ਼ੋਰ ਤੋਰ ਨਾਲ ਮਿਹਨਤ ਕੀਤੀ ਹੈ। ਹਰ ਸਾਲ ਇਹ ਬਾਰ ਦਾ ਚੁਣਾਵ ਹੁੰਦਾ ਹੈ ਤੇ ਅੱਜ ਇਹ ਚੁਣਾਵ ਜਿਹੜਾ ਹੈ, ਰਾਜ ਵਰਮਾ ਜਿਹੜੇ ਇਸ ਵੇਲੇ ਰਾਜਾ ਜਿਹਨਾਂ ਨੂੰ ਕਿਹਾ ਜਾਂਦਾ ਐਡਵੋਕੇਟ, ਉਹਨਾਂ ਦੀ ਕਿਸਮਤ ਖੁੱਲ੍ਹੀ ਹੈਗੀ ਹੈ। ਮੀਡੀਆ ਨੇ ਠੀਕ ਰਿਪੋਰਟ ਪੇਸ਼ ਕਰਨੀ ਹੈਗੀ ਆ। ਰਿਜ਼ਲਟ ਕੋਈ ਹੋਰ ਅਨਾਉਂਸ ਹੋ ਸਕਦਾ ਸੀ, ਲੇਕਿਨ ਆਰਓ ਤੇ ਉਹਨਾਂ ਦੇ ਪੋਲਿੰਗ ਏਜੰਟ ਦੀ ਇਹ ਖਾਸ ਤੌਰ ਤੇ ਮਿਹਨਤ ਸਾਹਮਣੇ ਆਈ ਹੈਗੀ ਆ ਤੇ ਉਹ 32 ਵੋਟਾਂ ਦੇ ਨਾਲ ਉਹ ਚੁਣਾਵ ਜਿੱਤੇ ਨੇ। ਔਰ ਅਸੀਂ ਆਪਣੇ ਮੀਡੀਆ ਵੱਲੋਂ ਤੇ ਕੁਲਿੰਦਰ ਭਾਟੀਆ, ਮੈਂ ਰੰਜਨ ਵਫਾ, ਨਵੀਂ ਚੁਣੀ ਹੋਈ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ।